ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਹਾਨੂੰ ਗਾਂ ਦਿਖਾ ਰਿਹਾ, ਵਿਕਾਊ ਆ ਸੋਹਣੇ ਸੱਜਣੋ। HF pure ਨਸਲ ਦੇ ਵਿੱਚ ਗਾਂ ਪੈਂਦੀ ਹੈਗੀ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਤਾਜ਼ੀ ਸੂਈ ਆ, ਤੀਜੇ ਸੂਏ ਹੁਣ ਤਾਜ਼ੀ ਸੂਈ ਆਗੀ, 1 ਘੰਟਾ ਪਹਿਲਾਂ ਹੀ ਸੂਈ ਆ, ਹਜੇ ਬਾਈ ਕਹਿੰਦਾ ਜੇਰ ਜੂਰ ਵੀ ਪੈਣੀ ਆਗੀ। ਦੂਜੇ ਸੂਏ 27-28 ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਹੋਇਆ ਤੇ ਤੀਜੇ ਸੂਏ ਕਿੰਨਾ ਦੇ ਦੂਗੀ, ਸਾਰੀ ਡਿਟੇਲ ਲਵਾਂਗੇ। ਆ ਇਹਦਾ ਵੱਛਾ ਬੈਠਾ ਗਾ, ਵੱਛੇ ਨੂੰ ਜਨਮ ਦਿੱਤਾ ਇਹਨੇ। ਵਧੀਆ ਬੁੱਲ ਦਾ ਟੀਕਾ ਲਵਾਇਆ ਸੀ ਵਧੀਆ ਫਾਰਮ ਦੇ ਵਿੱਚੋਂ। ਸਾਰੀ ਡਿਟੇਲ ਲਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਐਦਾਂ ਦੀ ਆਪਣੀਆਂ ਹੋਰ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਨੇ। ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਆਪਣੀ ਫੁੱਲ ਤਸੱਲੀ ਕਰਕੇ ਗਾਂ ਨੂੰ ਖਰੀਦ ਲਿਓ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਮ ਦੱਸ ਦਿਓ।
ਨਾਂ ਨਿਰਮਲ ਸਿੰਘ ਜੀ, ਪਿੰਡ ਆਪਣਾ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਬਾਈ ਜੀ।
ਠੀਕ ਹੈ। ਤੇ ਬਾਈ, ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆ, ਆਪਣੇ ਘਰ ਦੀ ਆ ਨਾ?
ਨਹੀਂ ਬਾਈ ਜੀ, ਪਿਛਲੀ ਵਾਰ ਆਪਾਂ ਦੂਜੇ ਸੂਏ ਵਾਸਤੇ ਲੈ ਕੇ ਆਏ ਸੀ ਉਦੋਂ।
ਦੂਜੇ ਸੂਏ ਲੈ ਕੇ ਆਂਦੇ?
ਹਾਂਜੀ ਹਾਂ, ਪਹਿਲੇ ਸੂਏ ਦੀ ਆ, ਉਹ ਦੂਜੇ ਸੂਏ ਦੀ ਵੱਛੀ ਵੀ ਆਪਣੇ ਘਰੇ ਹੀ ਖੜੀ ਹੈ ਜੀ ਬਾਈ ਜੀ।
ਠੀਕ ਹੈ।
ਹਾਂ, ਐਤਕੀ ਵਾਰ ਦਾ ਵੱਛਾ ਦਿੱਤਾ, ਵੱਛਾ ਵੀ ਊਂ ਚੰਗਾ ਟੀਕਾ ਭਰਾਏ ਹੰਟਰ ਦਾ।
ਅੱਛਾ, ਇਹ ਵੱਛਾ ਗਾ ਲక్ష్ਮੀ ਡੇਅਰੀ ਵਾਲੇ ਹੰਟਰ ਦਾ ਨਾ?
ਹਾਂਜੀ।
ਠੀਕ ਹੈ, ਪਰ ਆ ਵੱਛਾ ਗਿਆ ਹੈ ਨਾ?
ਹਾਂਜੀ ਹਾਂ।
ਠੀਕ ਹੈ। ਤੇ ਦੂਜੇ ਸੂਏ ਦੇ ਵਿੱਚ ਫਿਰ ਆਪਾਂ ਦੁੱਧ ਚੋਇਆ ਹੋਊ, ਕਿੰਨਾ ਦੁੱਧ ਦਿੱਤਾ, ਜਮਾ ਕੰਡੇ ਵਾਲਾ ਦੱਸਿਓ।
ਇਹਨੇ ਕੰਡੇ ਵਾਲਾ ਜੀ 28-29 ਕਿਲੋ ਦਿੱਤਾ ਜੀ ਦੁੱਧ।
ਦੂਜੇ ਸੂਏ 'ਚ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਇਸ ਵਾਰ ਕੀ ਫਿਰ ਉਮੀਦ ਆਪਾਂ ਨੂੰ, ਤਿਆਰੀ ਤੂਰੀ ਤਾਂ ਚੰਗੀ ਆ?
ਹਾਂ, ਤਿਆਰੀ ਤੂਰੀ ਪੂਰੀ ਚੰਗੀ ਹੈ ਜੀ, ਐ ਤਾਂ ਹੁਣ 30 ਤੋਂ ਪਲੱਸ ਹੀ ਜਾਊ ਬਾਈ ਜੀ।
ਹਾਂ।
ਸੰਭੀ ਸੂਈ ਵੀ ਚੰਗੀ ਆ, ਅੱਗੇ ਚੱਲ ਆਪਾਂ ਆਪ ਲਿਆਂਦੀ, ਹੁਣ ਐਤਕੀਂ ਸੇਵਾ ਵੀ ਫੁੱਲ ਕਰੀਏ ਬਾਈ ਜੀ ਆਪਾਂ ਜੀ।
ਔਰ ਸੰਭੀ ਚੰਗੀ ਆ, ਬਾਕੀ ਤਿਆਰੀ ਵੀ ਚੰਗੀ ਆ ਨਾ?
ਹਾਂਜੀ ਹਾਂ।
ਬਾਕੀ ਤੀਜੇ ਸੂਏ ਦੇ ਵਿੱਚ ਪਸ਼ੂ ਦੁੱਧ ਜ਼ਿਆਦਾ ਅੱਪ ਕਰਦਾ ਹੈ।
ਹਾਂਜੀ ਹਾਂ ਬਾਈ।
ਬਾਕੀ ਉਸ ਤੋਂ ਬਾਅਦ ਅੱਗੇ ਫਿਰ ਸਾਂਭ ਸੰਭਾਲ ਤੇ ਵੀ ਆ ਨਾ।
ਹਾਂ ਬਾਈ, ਉਹ ਤਾਂ ਜੇ ਆਪਾਂ ਕੁਛ ਪਾਵਾਂਗੇ ਫੇਰ ਦੁੱਧ ਕੱਢਾਂਗੇ ਬਾਈ।
ਸਹੀ ਗੱਲ ਆ।
ਹਾਂਜੀ।
ਤੇ ਥਣਾਂ ਥੁਣਾਂ ਨੂੰ ਕਿਵੇਂ ਆ?
ਪੂਰੀ ਓਕੇ ਹੈ ਜੀ, ਇੱਕ ਨੰਬਰ ਜੀ।
ਓਕੇ ਆ ਜਮਾ?
ਹਾਂਜੀ ਹਾਂ ਬਾਈ।
ਤੇ ਹੋਰ ਕੋਈ ਭਾਰ ਭੂਰ ਜਾਂ ਕੋਈ
ਨਾ ਨਾ, ਕੋਈ ਬਾਈ ਜੀ, ਕੋਈ ਇਹੋ ਜਿਹੀ ਸਮੱਸਿਆ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਬਾਈ, ਆਪਾਂ ਰੇਟ ਕਿੰਨਾ ਕਰਦੇ ਇਹਦਾ?
ਰੇਟ ਬਾਈ ਜੀ ਫੋਨ ਤੇ ਕਰ ਦਾਂਗੇ ਜੀ।
ਅੱਛਾ, ਰੇਟ ਫੋਨ ਤੇ ਹੋ ਜੂ।
ਹਾਂਜੀ।
ਠੀਕ ਹੈ। ਤੇ ਖੋਲ ਕੇ ਇਹਦਾ ਗੇੜਾ ਦਵਾ ਦਿਓ। ਲਓ ਵੀ ਦੋਸਤੋ, ਤੀਜਾ ਸੂਆ ਇਸ ਵਾਰ ਸੂਈ ਆ, ਬਿਲਕੁਲ ਤਾਜ਼ੀ ਸੂਈ ਆ ਤੇ ਤਿਆਰੀ ਤੂਰੀ ਬਹੁਤ ਚੰਗੀ ਹੈਗੀ। ਪਿਓਰ HF ਦੇ ਵਿੱਚ ਪੈਂਦੀ ਹੈ ਤੇ ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬੈਕ ਨੂੰ ਵੀ ਅਡਰ ਬਹੁਤ ਜ਼ਿਆਦਾ ਹੈਗਾ ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਜ਼ਿਆਦਾ ਹੈਗੀ।
ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਦੇਖ ਸਕਦੇ ਹੋ ਤੁਸੀਂ। ਅੱਗੇ ਪਿੱਛੇ ਦੀ ਵੀ ਵਿੱਥ ਬਹੁਤ ਆ ਤੇ ਪਾਸੇ ਤੋਂ ਵੀ ਵਿੱਥ ਬਹੁਤ ਜ਼ਿਆਦਾ ਆ ਗਈ। ਇੱਕ ਗੇੜਾ ਹੋਰ ਖੜਾ ਦੇ, ਇੱਥੇ ਮੋੜ ਦੇਈਂ ਭਾਵੇਂ। ਕੱਦ ਕਾਠ ਵੀ ਵਧੀਆ ਚੰਗੇ ਦੇ ਵਿੱਚ ਹੈਗੀ ਤੇ ਸੰਭੀ ਪਲੀ ਵੀ ਚੰਗੀ ਆ, ਕੋਈ ਕਿਸੇ ਪੱਖ ਤੋਂ ਵੀ ਕੋਈ ਲਿੱਸੀ ਲਾਮੀ ਨਹੀਂ ਹੈਗੀ। ਤੇ ਤਿਆਰੀ ਵੀ ਐਨ ਜਮਾਂ ਪੂਰੀ ਫੁੱਲ ਆ ਗਈ ਤੇ ਚੰਗੇ ਦੁੱਧ ਦੀ ਉਮੀਦ ਆ। ਮੋੜ ਲਾ। ਤੇ ਬਾਕੀ ਅੱਗੇ ਤਸੱਲੀ ਤੁਸੀਂ ਕਰ ਲਓ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗੇ ਆ ਤੇ ਤੁਸੀਂ ਮਸ਼ੀਨੀ ਚੁਆਈ ਵੀ ਕਰ ਸਕਦੇ ਹੋ ਤੇ ਮੁੱਠੀ ਦੀ ਚੁਆਈ ਲਈ ਤਾਂ ਥਣ ਪੂਰੇ ਵਧੀਆ ਹੈਗੇ। ਬਾਕੀ ਤੁਹਾਨੂੰ ਤਿਆਰੀ ਆਪਾਂ ਦੁਬਾਰੇ ਦਿਖਾ ਦਿੰਦੇ ਆ। ਬੈਕ ਸਾਈਡ ਨੂੰ ਅਡਰ ਦੇਖ ਸਕਦੇ ਹੋ, ਬਹੁਤ ਹੈਗਾ। ਬਾਕੀ ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ, ਰੰਗ ਪ੍ਰਿੰਟ ਬਹੁਤ ਵਧੀਆ ਹੈਗਾ ਤੇ ਮੂਹਰ ਨੂੰ ਵੀ ਅਡਰ ਬਹੁਤ ਵਧੀਆ ਹੈਗਾ। ਥਣਾਂ 'ਚ ਸਪੇਸ ਆ। ਬਾਕੀ ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਆ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੱਸਤੀ, ਫਿਰ ਵੀ ਕਈ ਵਾਰੀ ਕੋਈ ਗੱਲਬਾਤ ਰਹਿੰਦੀ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਬੱਚਾ ਦੇਖ ਸਕਦੇ ਹੋ ਤੁਸੀਂ, ਬੱਚਾ।